ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੀ ਆਪਣੀ ਜਗ੍ਹਾ ਤੇ ਆਪਣਾ ਖਿਆਲ ਰੱਖ ਰਹੇ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਇੱਕ ਵਾਰ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਐਕਚੁਅਲੀ ਵਲੌਗ ਨਹੀਂ ਹੈ ਅੱਜ ਦਾ ਆਪਣਾ, ਵਲੌਗ ਦੀ ਆਦਤ ਹੋ ਗਈ ਹੈ ਕਹਿਣ ਦੀ। ਅੱਜ ਆਪਣੀ ਸਿਰਫ ਇੱਕ ਕੁਝ ਗੱਲਬਾਤ, ਕੁਝ ਕੁ ਘਰੇਲੂ ਆਪਣੀਆਂ ਆਲੇ ਦੁਆਲੇ ਦੀਆਂ ਗੱਲਾਂ ਬਾਤਾਂ ਤੇ ਆਪਣੀ ਵੀਡੀਓ ਹੋਣ ਜਾ ਰਹੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ, ਤੁਸੀਂ ਸਾਰਿਆਂ ਨੇ ਤਕਰੀਬਨ ਵੀਡੀਓ ਦੇਖੀ ਹੋਏਗੀ ਕਿ ਇੱਕ ਵੀਡੀਓ ਥੋੜੀ ਜਿਹੀ ਹੁਣ ਜ਼ਿਆਦਾ ਜਿਵੇਂ ਵਾਇਰਲ ਹੋ ਰੱਖੀ ਹੈ ਕਿ ਇੱਕ ਮਾਂ ਵੱਲੋਂ ਆਪਣੇ ਬੱਚੇ ਦੀ ਕੁੱਟਮਾਰ ਕੀਤੀ ਗਈ ਹੈ। ਬੱਚੇ ਦੀ ਏਜ ਹੈ ਜਿਹੜੀ ਪੰਜ ਛੇ ਸਾਲ ਦੀ ਹੋਣੀ ਹੈ ਤੇ ਮਦਰ ਵੱਲੋਂ ਆਪਣੀ ਭੜਾਸ, ਆਪਣਾ ਗੁੱਸਾ ਬੱਚੇ ਦੇ ਉੱਪਰ ਕੱਢਿਆ ਗਿਆ। ਉਸ ਦੇ ਉੱਪਰ ਥੋੜੀ ਜਿਹੀ ਗੱਲ ਕਰਾਂਗੇ। ਸੋ ਕਿਉਂਕਿ ਮੈਂ ਵੀ ਅੱਜ ਵੀਡੀਓ ਦੇਖੀ ਤਾਂ ਮੇਰੇ ਤੋਂ ਕੰਟਰੋਲ ਨਹੀਂ ਹੋਇਆ, ਮੈਨੂੰ ਲੱਗਿਆ ਕਿ ਇਸ ਤੇ ਗੱਲ ਕਰਨੀ ਬਣਦੀ ਹੈ। ਵੈਸੇ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਜ਼ਿਆਦਾਤਰ ਅਦਰ ਵੀਡੀਓਜ਼ ਦੇ ਉੱਪਰ ਗੱਲ ਨਹੀਂ ਕਰਦੀ ਹਾਂ, ਬਟ ਇਸ ਵੀਡੀਓ ਦੇ ਉੱਪਰ ਗੱਲ ਕਰਨਾ ਬਹੁਤ ਜ਼ਰੂਰੀ ਸੀ। ਉਸ ਮਾਂ ਵੱਲੋਂ ਆਪਣੇ ਹੀ ਬੱਚੇ ਦੀ ਇੰਨੀ ਨਜਾਇਜ਼ ਕੁੱਟਮਾਰ ਕੀਤੀ ਗਈ, ਬੱਚੇ ਨੂੰ ਵਾਲਾਂ ਤੋਂ ਫੜ ਕੇ, ਮਤਲਬ ਉਹ ਬਿਆਨ ਵੀ ਨਹੀਂ ਕਰ ਸਕਦੀ ਮੈਂ ਤਾਂ ਉਹ ਚੀਜ਼ ਜੋ ਮੈਂ ਦੇਖੀ ਹੈ, ਜੋ ਉਸ ਮਦਰ ਨੇ ਕੀਤਾ। ਜਿੰਨੀ ਕੁ ਤਫਤੀਸ਼ ਦੇ ਵਿੱਚੋਂ ਮਾਮਲਾ ਸਾਹਮਣੇ ਆਇਆ ਨਿਕਲ ਕੇ ਕਿ ਉਹ ਆਪਣੇ ਬੱਚਿਆਂ ਦੇ ਨਾਲ ਅਲੱਗ ਰਹਿੰਦੀ ਸੀਗੀ, ਉਸ ਦਾ ਹਸਬੈਂਡ ਦੇ ਨਾਲ ਉਸਦੇ ਕੋਈ ਇਸ਼ੂਜ਼ ਸੀਗੇ ਤੇ ਹਸਬੈਂਡ ਬੱਚਿਆਂ ਦਾ ਨਾ ਖਰਚਾ ਦੇ ਰਿਹਾ ਸੀਗਾ ਔਰ ਨਾ ਹੀ ਉਸਦੇ ਕੋਲੇ ਖੁਦ ਕੋਲ ਕੁਛ ਬੱਚਿਆਂ ਨੂੰ ਇੰਨਾ ਖਵਾਉਣ ਪਿਲਾਉਣ ਲਈ ਜੋ ਸੁਵਿਧਾਵਾਂ ਹੁੰਦੀਆਂ ਉਹ ਮਦਰ ਕੋਲੇ ਨਹੀਂ ਹੁੰਦੀਆਂ। ਡੈਫੀਨੇਟਲੀ ਪਤਾ ਹੈ ਕਿ ਇਹ ਸਾਰੀਆਂ ਚੀਜ਼ਾਂ, ਜ਼ਮੀਨ, ਪੈਸਾ, ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਲਾਈਫ ਦੇ ਵਿੱਚ, ਬੱਚਿਆਂ ਦੀ ਪਰਵਰਿਸ਼ ਦੇ ਵਿੱਚ ਇਹ ਚੀਜ਼ਾਂ ਮੈਟਰ ਕਰਦੀਆਂ। ਸੋ ਕੁੱਲ ਮਿਲਾ ਕੇ ਇਹ ਸਮਝ 'ਚ ਆਇਆ ਉਸ ਔਰਤ ਦੀ ਸਿਚੁਏਸ਼ਨ ਦੇਖਣ ਤੋਂ ਬਾਅਦ ਕਿ ਉਹ ਔਰਤ ਡਿਪਰੈਸ਼ਨ ਦਾ ਸ਼ਿਕਾਰ ਸੀ। ਸੁਭਾਵਿਕ ਜਿਹੀ ਗੱਲ ਹੈ ਜੀ, ਡਿਪਰੈਸ਼ਨ ਹੋਣਾ ਆਪਣੇ ਇੱਕ ਮਤਲਬ ਜਦੋਂ ਵਿਆਹੁਤਾ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ, ਕਸੂਰ ਕਿਸੇ ਦਾ ਵੀ ਹੋਵੇ, ਸਿਚੁਏਸ਼ਨਾਂ ਕਈ ਵਾਰ ਕੀ ਹੁੰਦੇ ਆ ਕਿ ਕਸੂਰ ਕਿਸੇ ਦਾ ਵੀ ਨਹੀਂ ਹੁੰਦਾ, ਹਾਲਾਤਾਂ ਦੇ ਕਸੂਰ ਬਣ ਜਾਂਦੇ ਆ, ਜਾਂ ਅੱਜ ਕੱਲ੍ਹ ਲੋਕਾਂ ਦਾ ਗੁੱਸਾ, ਰੋਸ਼ ਬਹੁਤ ਜ਼ਿਆਦਾ ਵਧਿਆ ਹੋਇਆ, ਝਟਪਟ ਆਪਣਾ ਰਿਐਕਟ ਕਰਦੇ ਆ ਔਰ ਅਲੱਗ ਹੋ ਜਾਂਦੇ ਆ। ਬਹੁਤ ਸਾਰੇ ਰੀਜ਼ਨ ਹੋ ਸਕਦੇ ਆ ਰਿਸ਼ਤੇ ਖਰਾਬ ਹੋਣ ਦੇ, ਉਸ ਰਿਸ਼ਤੇ ਦਾ ਵੀ ਕੋਈ ਰੀਜ਼ਨ ਰਿਹਾ ਹੋਊਗਾ ਖਰਾਬ ਹੋਣ ਦਾ, ਬਟ ਡਿਪਰੈਸ਼ਨ ਹੋਣਾ ਡਿਪਰੈਸ਼ਨ ਹੋਣਾ ਇੱਕ ਆਮ ਜਿਹੀ ਗੱਲ ਹੈ ਕਿ ਇਸ ਤਰ੍ਹਾਂ ਜਦੋਂ ਕੋਈ ਬੱਚਿਆਂ ਨੂੰ ਲੈ ਕੇ ਆਪਣੇ ਪੇਕਿਆਂ ਤੇ ਬੋਝ ਬਣਦੀ ਹੈ ਤੇ ਉਹ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਨਹੀਂ ਚੱਕ ਸਕਦੀ ਔਰ ਦਿਨੋਂ ਦਿਨ ਡਿਪਰੈਸ਼ਨ 'ਚ ਚਲੀ ਜਾਂਦੀ ਹੈ, ਕੇਸਾਂ ਵਿੱਚ ਕੁਛ ਨਹੀਂ ਬਣਦਾ, ਕੋਰਟ ਕਚਹਿਰੀਆਂ ਦੇ ਧੱਕੇ ਖਾ ਕੇ ਰੋਜ਼ ਦੀ ਮਤਲਬ ਭੱਜ ਦੌੜ ਕਰਕੇ ਜਦੋਂ ਵਾਪਸ ਆਉਂਦੀ ਹੈ ਤਾਂ ਉਹਦਾ ਜਿਹੜਾ ਤਣਾਅ ਹੈ ਦਿਮਾਗ ਦੇ ਉੱਪਰ ਹਾਵੀ ਹੋ ਜਾਂਦਾ ਤੇ ਉਹ ਡਿਪਰੈਸ਼ਨ 'ਚ ਚਲੀ ਜਾਂਦੀ ਹੈ। ਫਿਰ ਉਹ ਆਪਣੀ ਆਪਣੇ ਗੁੱਸੇ ਨੂੰ ਆਪਣੇ ਡਿਪਰੈਸ਼ਨ ਦੇ ਥਰੂ ਜਦੋਂ ਕੱਢਣ ਦੀ ਕੋਸ਼ਿਸ਼ ਕਰਦੀ ਤਾਂ ਹੋਰ ਕੋਈ ਉਸਦਾ ਪ੍ਰੈਸ਼ਰ ਝੱਲ ਨਹੀਂ ਸਕਦਾ, ਤਾਂ ਉਸਦੇ ਜਿਹੜੇ ਬੱਚੇ ਹੁੰਦੇ ਆ, ਜ਼ਿਆਦਾਤਰ ਦੇਖਿਆ ਜਾਂਦਾ ਕਿ ਮਾਵਾਂ ਆਪਣੇ ਬੱਚਿਆਂ ਨਾਲ ਕੁੱਟਮਾਰ ਤੇ ਇਸ ਤਰ੍ਹਾਂ ਦੀਆਂ ਤਸ਼ੱਦਦਾਂ ਕਰਦੀਆਂ। ਸੋ ਉਹਨਾਂ ਉਹ ਸਿਚੁਏਸ਼ਨ ਨੂੰ ਦੇਖ ਕੇ, ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਮੈਨੂੰ ਲੱਗਿਆ ਕਿ ਮੈਨੂੰ ਤੁਹਾਡੇ ਸਾਰਿਆਂ ਦੇ ਨਾਲ ਇੱਕ ਗੱਲ ਡਿਸਕਸ ਕਰਨੀ ਚਾਹੀਦੀ ਹੈ ਐਜ਼ ਏ ਮਦਰ, ਕਿਉਂਕਿ ਮੇਰੀ ਸਿਚੁਏਸ਼ਨ ਵੀ ਸੇਮ ਹੈ। ਮੈਂ ਆਪਣੇ ਦੋਨੋਂ ਬੱਚਿਆਂ ਦੇ ਨਾਲ ਪਿਛਲੇ ਅੱਠ ਸਾਲ ਤੋਂ ਮੈਂ ਇੱਥੇ ਰਹਿ ਰਹੀ ਹਾਂ, ਆਪਣੇ ਅਲੱਗ ਆਪਣੇ ਬੱਚੇ ਪਾਲ ਰਹੀ ਹਾਂ, ਪਰ ਮੇਰੇ ਕੋਲੋਂ ਆਪਣੇ ਬੱਚਿਆਂ ਦੇ ਕਦੇ ਥੱਪੜ ਵੀ ਨਹੀਂ ਵੱਜਿਆ।
ਹਾਂਜੀ, ਡਿਪਰੈਸ਼ਨ ਸਾਰਿਆਂ ਨੂੰ ਹੁੰਦਾ ਹੈ। ਪ੍ਰੋਬਲਮਾਂ ਜਦੋਂ ਆਉਂਦੀਆਂ, ਲਾਈਫ 'ਚ ਉਥਲ-ਪੁਥਲ ਮੱਚਦੀ ਹੈ, ਡਿਪਰੈਸ਼ਨ ਸਭ ਨੂੰ ਹੁੰਦਾ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਨਿਆਣਿਆਂ ਦੇ ਉੱਪਰ ਆਪਣਾ ਉਹ ਫਰਸਟ੍ਰੇਸ਼ਨ ਕੱਢੋ, ਜਵਾਕਾਂ ਨੂੰ ਕੁੱਟੋ ਜਾਂ ਬੱਚਿਆਂ ਨੂੰ ਇਸ ਤਰ੍ਹਾਂ ਕੁੱਟੋ। ਬੱਚਿਆਂ ਨੂੰ ਕੁੱਟਣਾ ਵੀ ਪੈਂਦਾ, ਮਾਰਨਾ, ਥੱਪੜ ਵੀ ਮਾਰਨਾ ਪੈਂਦਾ, ਡਾਂਟਣੇ ਵੀ ਪੈਂਦੇ ਆ, ਪਰ ਜਿਸ ਲਹਿਜ਼ੇ 'ਚ ਉਹ ਮੈਡਮ ਕੁੱਟ ਰਹੀ ਸੀਗੀ, ਉਹ ਮਾਂ ਕੁੱਟ ਰਹੀ ਸੀ ਆਪਣੇ ਬੱਚੇ ਨੂੰ, ਔਰ ਰੀਜ਼ਨ ਸੀਗਾ ਕਿ ਉਹ ਬੱਚਿਆਂ ਦੇ ਫਾਦਰ ਨੂੰ, ਆਪਣੇ ਹਸਬੈਂਡ ਨੂੰ ਦਿਖਾਉਣਾ ਚਾਹੁੰਦੀ ਸੀਗੀ ਕਿ ਜਾਂ ਫਿਰ ਪੈਸੇ ਦੇਵੇ ਜਾਂ ਆਪਣੇ ਬੱਚਿਆਂ ਨੂੰ ਲੈ ਜੇ, ਨਹੀਂ ਮੈਂ ਇਹਨਾਂ ਨੂੰ ਮਤਲਬ ਕੁੱਟ ਕੇ ਇਸ ਤਰ੍ਹਾਂ ਮਾਰ ਦੇਣਾ, ਕੁੱਟ-ਕੁੱਟ ਕੇ ਮਾਰ ਦੇਣਾ। ਸੋ ਉਹ ਚੀਜ਼ ਦੇਖੀ ਨਹੀਂ ਜਾ ਰਹੀ ਸੀਗੀ। ਬਹੁਤ ਹੀ ਮਾਈਂਡ ਨੂੰ ਖਰਾਬ ਕਰਨ ਵਾਲੀ ਚੀਜ਼ ਸੀਗੀ ਕਿ ਬੱਚਾ ਵਿਲਕ ਰਿਹਾ ਸੀਗਾ, ਚਿੱਲਾ ਰਿਹਾ ਸੀਗਾ ਕਿ ਪਾਣੀ ਪੀ ਲੈਣ ਦੇ ਮੰਮੀ, ਪਾਣੀ ਪਿਲਾ ਦੇ। ਇੰਨੀ ਨਿਰਦਈ ਕਿਵੇਂ ਹੋ ਸਕਦੀ ਹੈ ਇੱਕ ਮਾਂ, ਹਨਾ? ਪਰ ਡਿਪਰੈਸ਼ਨ ਦਾ ਮਰੀਜ਼ ਕੁਛ ਵੀ ਕਰ ਸਕਦਾ ਹੈ। ਉਸਦੇ ਲਈ ਉਹ ਸਿਚੁਏਸ਼ਨ, ਫੀਲਿੰਗ, ਉਹ ਕੁਛ ਮੈਟਰ ਨਹੀਂ ਕਰਦੀਆਂ। ਉਹ ਚੀਜ਼ਾਂ ਉਸ ਟਾਈਮ 'ਤੇ ਉਹ ਸੋਚਣ ਦੀ ਯੋਗ ਹੀ ਨਹੀਂ ਹੁੰਦਾ ਕਿ ਉਹ ਚੀਜ਼ਾਂ ਸੋਚ ਪਾਵੇ, ਉਹਨੂੰ ਪਤਾ ਲੱਗੇ ਵੀ ਉਹ ਕੀ ਕਰ ਪਾ ਰਿਹਾ। ਸੋ ਇਹ ਇਫੈਕਟ ਹੁੰਦਾ ਕਿ ਆਪਾਂ ਆਪਣੇ ਜਦੋਂ ਰਿਸ਼ਤੇ ਖਰਾਬ ਕਰਦੇ ਹਾਂ। ਬਹੁਤ ਸਾਰੀਆਂ ਕੁੜੀਆਂ ਸਿਚੁਏਸ਼ਨਾਂ ਸੰਭਾਲ ਲੈਂਦੀਆਂ, ਸਟਰੋਂਗ ਹੁੰਦੀਆਂ, ਪਰ ਹਰ ਕੋਈ ਇੰਨੀਆਂ ਸਟਰੋਂਗ ਨਹੀਂ ਹੁੰਦੀਆਂ। ਡਿਪਰੈਸ਼ਨ 'ਚ ਜਾ ਕੇ ਕੁੜੀਆਂ ਆਪਣੇ ਬੱਚਿਆਂ ਨੂੰ ਨੁਕਸਾਨ ਪਹੁੰਚਾਉਂਦੀਆਂ। ਬਹੁਤ ਸਾਰੇ ਕੇਸ ਸੁਣਦੇ ਹਾਂ ਜਿੱਥੇ ਬੱਚਿਆਂ ਦੀ ਮੌਤ ਦਾ ਕਾਰਨ ਮਾਵਾਂ ਬਣ ਜਾਂਦੀਆਂ, ਆਪਣੇ ਡਿਪਰੈਸ਼ਨ ਦਾ ਸ਼ਿਕਾਰ ਹੈ ਜਿਹੜਾ ਬੱਚਿਆਂ ਨੂੰ ਬਣਾ ਲੈਂਦੀਆਂ। ਸੋ ਮੈਨੂੰ ਬਿਲਕੁਲ ਵੀ ਸਹੀ ਨਹੀਂ ਲੱਗੀ ਗੱਲ। ਜਿੰਨੀਆਂ ਵੀ ਕੋਈ ਭੈਣਾਂ ਆਪਣੇ ਪਿੰਡ ਰਹਿੰਦੀਆਂ, ਆਪਣੇ ਘਰਦਿਆਂ ਤੋਂ, ਆਪਣੇ ਹਸਬੈਂਡ ਤੋਂ ਅਲੱਗ ਰਹਿੰਦੀਆਂ, ਉਸਦਾ ਬੱਚਾ, ਬੱਚੀ ਜਾਂ ਦੋ, ਇੱਕ ਬੱਚਾ, ਜਿੰਨੇ ਵੀ ਨਾਲ ਨੇ, ਤਾਂ ਹਿੰਮਤ ਰੱਖਿਆ ਕਰੋ। ਜਦੋਂ ਮਤਲਬ ਤੁਸੀਂ ਪੈਦਾ ਕੀਤੇ ਨੇ ਜਾਂ ਵਕਤ ਪਾਇਆ ਤੁਹਾਡੇ ਤੇ, ਤਾਂ ਆਪਣੇ ਬੱਚੇ ਜਾਂ ਤਾਂ ਤੁਸੀਂ ਉਦੋਂ ਹੀ ਜੇ ਨਹੀਂ ਉਹਨਾਂ ਦਾ ਬੋਝ ਚੱਕ ਸਕਦੀਆਂ ਤਾਂ ਆਪਣੇ ਘਰਦਿਆਂ ਕੋਲ ਛੱਡ ਕੇ ਆ ਜਾਇਆ ਕਰੋ। ਰੋਜ਼-ਰੋਜ਼ ਇਸ ਤਰ੍ਹਾਂ ਕੁੱਟਣ ਮਾਰਨ ਨੂੰ ਪਰੇਸ਼ਾਨ ਹੋਣ ਨਾਲੋਂ ਤਾਂ ਫਿਰ ਉੱਥੇ ਚਾਹੇ ਉਹ ਰੁਲ ਕੇ ਪਾਲਣ, ਚਾਹੇ ਕੁਛ ਵੀ ਹੋਵੇ, ਤੁਸੀਂ ਬੱਚੇ ਉੱਥੇ ਹੀ ਛੱਡਿਓ। ਜਾਂ ਫਿਰ ਜਦੋਂ ਤੁਸੀਂ ਬੱਚੇ ਆਪਣੇ ਨਾਲ ਲੈ ਹੀ ਆਈਆਂ, ਪਰੇਸ਼ਾਨੀਆਂ ਦੇ ਵਿੱਚ ਲੈ ਆਈਆਂ, ਪ੍ਰੋਬਲਮ ਚ ਲੈ ਆਈਆਂ, ਕਿਉਂਕਿ ਖੁਸ਼ੀ ਨਾਲ, ਚਾਅ ਨਾਲ ਕੋਈ ਵੀ ਇਨਸਾਨ ਆਪਣਾ ਘਰ ਨਹੀਂ ਛੱਡਦਾ, ਸ਼ੌਂਕ ਨਾਲ ਕਦੇ ਕੋਈ ਆਪਣਾ ਘਰ ਨਹੀਂ ਛੱਡਦਾ, ਮੁਸੀਬਤਾਂ ਪਰੇਸ਼ਾਨੀਆਂ ਦੇ ਵਿੱਚ ਹੀ ਘਰ ਛੱਡਣੇ ਪੈਂਦੇ ਆ। ਔਰ ਬੱਚੇ ਜਦੋਂ ਤੁਸੀਂ ਲੈ ਆਏ ਹੋ ਨਾਲ, ਤਾਂ ਫਿਰ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਬਿਹੇਵ ਬਿਲਕੁਲ ਗਲਤ ਹੈ, ਕਿਉਂਕਿ ਹੁਣ ਉਹ ਮਾਂ ਤਾਂ ਡਿਪਰੈਸ਼ਨ ਦੇ ਵਿੱਚ ਹੈ ਹੀ, ਜਿਸ ਤਰ੍ਹਾਂ ਦੀ ਕੁੱਟਮਾਰ, ਜਿਸ ਤਰ੍ਹਾਂ ਦੀ ਉਹ ਤਸ਼ੱਦਦ ਬੱਚੇ ਦੇ ਉੱਪਰ ਹੋਈ ਆ, ਬੱਚਾ ਕਦੇ ਵੀ ਆਪਣੀ ਮਾਂ ਦੇ ਨਾਲ ਅਟੈਚ ਨਹੀਂ ਰਹੂਗਾ, ਬੱਚਾ ਵੀ ਡਿਪਰੈਸ਼ਨ 'ਚ ਜਾਊਗਾ, ਬੱਚੇ ਦੇ ਦਿਮਾਗ 'ਤੇ ਵੀ ਪਤਾ ਨਹੀਂ ਉਹ ਘਟਨਾ, ਉਹ ਕੁੱਟਮਾਰ ਕੀ ਅਸਰ ਛੱਡੂਗੀ। ਸੋ ਇਹ ਬਹੁਤ ਜ਼ਿਆਦਾ ਵੱਡੀ ਬੇਵਕੂਫੀ ਹੈ ਕਿ ਤੁਸੀਂ ਆਪਣੇ ਆਪ 'ਤੇ ਕੰਟਰੋਲ ਨਹੀਂ ਕਰ ਸਕਦੇ। ਸਿਚੁਏਸ਼ਨਾਂ ਸਭ ਦੀਆਂ ਖਰਾਬ ਹੁੰਦੀਆਂ, ਇਹ ਨਹੀਂ ਹੈ ਕਿ ਕੋਈ ਜੇ ਪੇਕੇ ਬੈਠਾ ਬੱਚੇ ਲਈ ਤਾਂ ਉਹ ਬਹੁਤ ਸੌਖਾ ਹੈ ਜਾਂ ਕਿਵੇਂ ਹੈ। ਪਰੇਸ਼ਾਨੀਆਂ ਸਾਰਿਆਂ ਨੂੰ ਆਉਂਦੀਆਂ, ਕਿਉਂਕਿ ਬੱਚਿਆਂ ਦੀਆਂ ਜ਼ਿੰਮੇਵਾਰੀਆਂ, ਬੱਚਿਆਂ ਦੇ ਖਰਚੇ ਇਕੱਲਿਆਂ ਨੂੰ ਉਠਾਉਣੇ ਬਿਨਾਂ ਕਿਸੇ ਹੱਕ ਅਧਿਕਾਰ ਮਿਲੇ ਤੋਂ ਬਿਨਾਂ ਉਠਾਉਣੇ ਬਹੁਤ ਔਖੇ ਹੁੰਦੇ ਆ, ਇਸ ਗੱਲ ਨਾਲ ਐਗਰੀ ਕਰਦੇ ਆ, ਪਰ ਆਪਣੇ ਹੀ ਬੱਚਿਆਂ ਨੂੰ ਉਸ ਚੀਜ਼ ਦਾ ਸ਼ਿਕਾਰ, ਆਪਣਾ ਗੁੱਸਾ ਉਹਨਾਂ ਤੇ ਕੱਢਣਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ। ਥੋੜ੍ਹਾ ਸੋਚਣਾ ਚਾਹੀਦਾ। ਜਿੰਨੀਆਂ ਵੀ ਭੈਣਾਂ ਕਦੇ ਕੋਈ ਆਪਣੇ ਬੱਚਿਆਂ ਨੂੰ ਡਾਂਟਦੀਆਂ, ਕੁੱਟਦੀਆਂ, ਮਾਰਦੀਆਂ, ਪਲੀਜ਼ ਥੋੜ੍ਹਾ ਜਿਹਾ ਇਸ ਚੀਜ਼ ਦੇ ਉੱਪਰ ਜ਼ਰੂਰ ਧਿਆਨ ਦਿਓ ਕਿ ਤੁਹਾਡਾ ਇਸ ਟਾਈਮ ਦਿਮਾਗ ਕੰਮ ਨਹੀਂ ਕਰ ਰਿਹਾ, ਤੁਸੀਂ ਖੁਦ ਡਿਪਰੈਸ਼ਨ 'ਚੋਂ ਪਰੇਸ਼ਾਨ ਹੋ, ਪਰ ਤੁਹਾਡੀ ਇਸ ਕੁੱਟਮਾਰ ਦਾ, ਤੁਹਾਡੀ ਪਰੇਸ਼ਾਨੀ ਦਾ, ਤੁਹਾਡੇ ਬਿਹੇਵ ਦਾ ਅਸਰ ਹੈ ਜਿਹੜਾ ਤੁਹਾਡੇ ਜਵਾਕਾਂ ਤੇ ਬਹੁਤ ਜ਼ਿਆਦਾ ਮਾੜਾ ਪਊਗਾ। ਫਿਰ ਵੱਡੇ ਹੋਏ ਬੱਚੇ ਜਦੋਂ ਮਾਵਾਂ ਦੇ ਨਾਲ ਬਦਤਮੀਜ਼ੀਆਂ ਕਰਦੇ ਆ ਜਾਂ ਮਿਸਬਿਹੇਵ ਕਰਦੇ ਆ, ਤਾਂ ਫਿਰ ਅਸੀਂ ਅਕਸਰ ਕਹਿ ਦਿੰਦੇ ਆ ਕਿ ਮਾਂ ਨੇ ਅੱਛੀ ਪਰਵਰਿਸ਼, ਮਾਂ ਨੇ ਅੱਛੀ ਤਰਬੀਅਤ ਨਹੀਂ ਦਿੱਤੀ ਤੇ ਬੱਚੇ ਇਸ ਤਰ੍ਹਾਂ ਮਾਂ ਦੇ ਨਾਲ ਕੁੱਟਮਾਰ ਕਰਦੇ ਆ, ਬਦਸਲੂਕੀਆਂ ਕਰਦੇ ਆ। ਸੋ ਕਿਤੇ ਨਾ ਕਿਤੇ ਮਾਵਾਂ ਦਾ ਅਹਿਮ ਰੋਲ ਰਹਿੰਦਾ ਆਪਣੇ ਬੱਚੇ ਦੀ ਪਰਵਰਿਸ਼ ਸੈੱਟ ਕਰਨ ਦੇ ਵਿੱਚ। ਠੀਕ ਹੈ, ਅਸੀਂ ਗੁੱਸਾ ਵੀ ਹੋਣਾ ਹੁੰਦਾ, ਬੱਚੇ ਦੇ ਕਈ ਵਾਰ ਥੱਪੜ ਵੀ ਲਗਾਉਣਾ ਪੈ ਜਾਂਦਾ, ਪਰ ਇੱਕ ਲਿਮਿਟ ਹੁੰਦੀ ਹੈ। ਥੱਪੜ ਮਾਰਨਾ, ਬੱਚੇ ਨੂੰ ਡਾਂਟਣਾ, ਬੱਚੇ ਦੇ ਸਹੀ ਲਈ ਬੱਚੇ ਨੂੰ ਡਾਂਟਣਾ, ਉਹ ਇੱਕ ਅਲੱਗ ਚੀਜ਼ ਹੁੰਦੀ ਹੈ, ਪਰ ਇੱਕ ਆਪਣੇ ਗੁੱਸੇ, ਆਪਣੀ ਅੰਦਰਲੀ ਉਸ ਚੀਜ਼ ਨੂੰ ਬੱਚੇ ਦੇ ਉੱਪਰ ਇਸ ਤਰ੍ਹਾਂ ਕੱਢਣਾ ਕਿ ਬੱਚੇ ਦੇ ਸੱਟਾਂ ਵੱਜ ਰਹੀਆਂ, ਬੱਚੇ ਦੇ ਬਾਲ ਫੜ ਕੇ ਫਰਸ਼ ਤੇ ਮਾਰਿਆ ਜਾ ਰਿਹਾ, ਉਹ ਪਿਆਰ ਨਾਲ ਜਾਂ ਬੱਚੇ ਨੂੰ ਸਿਖਾਉਣ ਲਈ ਕੁੱਟਣੀ, ਉਹ ਤੁਹਾਡੀ ਆਪਣੀ ਭੜਾਸ ਹੈ, ਸਾਫ਼-ਸਾਫ਼ ਵੀਡੀਓ ਦੇ ਵਿੱਚ ਦਿਖ ਰਿਹਾ। ਸੋ ਪਲੀਜ਼ ਅਵੋਇਡ ਕਰਿਆ ਕਰੋ। ਜਿੰਨੀਆਂ ਵੀ ਭੈਣਾਂ ਆਪਣੇ ਬੱਚਿਆਂ ਦੇ ਨਾਲ ਰਹਿੰਦੀਆਂ, ਮੈਂ ਬਹੁਤ ਸਾਰੀਆਂ ਕੁੜੀਆਂ ਨਾਲ ਗੱਲ ਕਰਦੀ ਹਾਂ ਤਾਂ ਉਹ ਆਪਣੇ ਕਈ ਵਾਰ ਨਾ ਬੱਚਿਆਂ ਦਾ ਜ਼ਿਕਰ ਕਰਦੀਆਂ ਹੁੰਦੀਆਂ ਕਿ ਇਹ ਸਾਨੂੰ ਜੰਮ ਕੇ ਸਾਡੇ ਪੱਲੇ ਪਾ ਤੇ, ਅਸੀਂ ਸਿਰਫ ਬੱਚੇ ਹੀ ਪੈਦਾ ਕਰਨ ਗਈਆਂ ਸੀ, ਸਾਨੂੰ ਇੱਕ ਤੋਂ ਤਿੰਨ ਬਣਾ ਕੇ ਪੁੱਠਾ ਭੇਜਤਾ, ਦੋ ਬਣਾ ਕੇ ਭੇਜਤਾ। ਹਾਲਾਂਕਿ ਮੈਂ ਉਹਨਾਂ ਦੀ ਸਿਚੁਏਸ਼ਨ ਸਮਝਦੀ ਹੁੰਦੀ ਹਾਂ ਵੀ ਉਹ ਕਿਉਂ ਕਹਿ ਰਹੀ ਆ। ਮੈਨੂੰ ਖੁਦ ਨੂੰ ਪਤਾ ਹੈ ਬੱਚੇ ਪਾਲਣੇ, ਪਰਵਰਿਸ਼ ਕਰਨੀ ਅੱਜ ਦੇ ਸਮੇਂ ਮੁਤਾਬਕ ਬਹੁਤ ਔਖੀ ਹੈ, ਬਹੁਤ ਔਖਾ ਹੈ ਮੈਨੇਜ ਕਰਨਾ। ਕੋਰਟ ਕਚਹਿਰੀਆਂ ਦੇ ਧੱਕੇ ਖਾਂਦੀਆਂ ਕੁੜੀਆਂ, ਪਰੇਸ਼ਾਨੀ ਫੇਸ ਕਰਦੀਆਂ ਕੁੜੀਆਂ ਤੇ ਨਾਲ ਨਾਲ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਉਠਾਉਂਦੀਆਂ, ਤੇ ਕਦੇ ਨਾ ਕਦੇ ਬੰਦਾ ਉਹ ਉਸ ਸਟੇਜ ਤੇ ਪਹੁੰਚ ਜਾਂਦਾ ਕਿ ਆਪਣਾ ਜਿਹੜਾ ਗੁੱਸਾ ਉਹ ਬਾਲ ਉਹ ਬੱਚਿਆਂ ਤੇ ਕੱਢ ਦਿੰਦਾ, ਪਰ ਜੋ ਕਿ ਗਲਤ ਹੈ। ਤਾਂ ਮੈਂ ਅਕਸਰ ਕੋਸ਼ਿਸ਼ ਕਰਦੀ ਹੁੰਦੀ ਹਾਂ ਜਿੰਨਾ ਕੁ ਮੇਰੇ ਤੋਂ ਪੋਸੀਬਲ ਹੋ ਸਕਦਾ ਉਹਨਾਂ ਕੁੜੀਆਂ ਨੂੰ ਸਮਝਾਉਣ ਦੀ ਕਿ ਤੁ ਤੁਸੀਂ ਇੱਕ ਬੱਚੇ ਤੋਂ ਤੰਗ ਹੈ, ਤੁਸੀਂ ਇੱਕ ਬੱਚਾ ਨਾਲ ਲੈ ਕੇ ਆਂਦਾ ਤਾਂ ਉਸਨੂੰ ਕੁੱਟਮਾਰ ਕਰਦੀ ਆ, ਪਰੇਸ਼ਾਨ ਜਾਂ ਕੁਛ ਵੀ ਐਕਸ ਵਾਈ ਜ਼ੈਡ ਜੋ ਵੀ ਕਰਦੇ ਹੋ, ਇਸ ਤਰ੍ਹਾਂ ਬੋਲਦੇ ਹੋ। ਤਾਂ ਮੈਂ ਤਾਂ ਦੋ ਬੱਚੇ ਲੈ ਕੇ ਆਈ ਹਾਂ, ਸੋ ਮੇਰੇ ਡਬਲ ਡਬਲ ਖਰਚੇ ਆ। ਅਗਰ ਮੇਰੇ ਬੱਚੇ ਨੂੰ ਇੱਕ ਨੂੰ ਬੈਗ ਚਾਹੀਦਾ ਤਾਂ ਦੂਸਰੇ ਨੂੰ ਵੀ ਚਾਹੀਦਾ, ਇੱਕ ਨੂੰ ਬੁੱਕਸ ਚਾਹੀਦੀਆਂ ਦੂਸਰੇ ਨੂੰ ਵੀ ਚਾਹੀਦੀਆਂ, ਇੱਕ ਦਾ ਲੰਚ ਚਾਹੀਦਾ, ਲੰਚ ਬਾਕਸ, ਤਾਂ ਦੂਸਰੇ ਨੂੰ ਵੀ ਚਾਹੀਦਾ, ਮਤਲਬ water bottle, X Y Z, ਤੁਸੀਂ ਸਾਰੀਆਂ ਗੱਲਾਂ ਲਾ ਸਕਦੇ ਹੋ ਕਿ ਮੇਰੇ ਡਬਲ ਖਰਚੇ ਨੇ। ਸੋ ਕਿਸੇ ਦੇ ਵੀ ਕੋਲੇ ਖੂਹ ਨਹੀਂ ਪੱਟੇ ਹੁੰਦੇ ਪੈਸਿਆਂ ਵਾਸਤੇ, ਜਾਂ ਕੋਈ ਇਹ ਨਹੀਂ ਕਿ ਖਜ਼ਾਨੇ ਦੱਬੇ ਹੁੰਦੇ ਆ, ਸਭ ਦੇ ਲਈ ਮੁਸ਼ਕਲਾਂ ਹੁੰਦੀਆਂ। ਮੇਰੇ ਤਾਂ ਦੋ ਬੱਚੇ ਆ, ਫਿਰ ਮੈਨੂੰ ਤਾਂ ਤੁਹਾਡੇ ਨਾਲੋਂ ਡਬਲ ਡਿਪਰੈਸ਼ਨ ਹੋ ਜਾਣਾ ਚਾਹੀਦਾ ਸੀਗਾ। ਡਿਪਰੈਸ਼ਨ ਦਾ ਮਤਲਬ ਇਹ ਥੋੜ੍ਹੀ ਹੈ ਕਿ ਤੁਸੀਂ ਆਪਣੇ ਹੀ ਬੱਚਿਆਂ ਨੂੰ ਕੁੱਟੋਗੇ, ਫਿਰ ਤੁਹਾਡਾ ਮਤਲਬ ਇਹਦੇ ਨਾਲ ਕੋਈ ਹੱਲ ਹੋ ਜਾਣਾ, ਤੁਹਾਡੇ ਹਸਬੈਂਡ ਨੇ ਤੁਹਾਨੂੰ ਪੈਸੇ ਦੇ ਦੇਣੇ ਆ ਜਾਂ ਤੁਹਾਡੇ ਬੱਚੇ ਲੈ ਜਾਣੇ ਆ।
ਠੀਕ ਹੈ, ਸਿਚੁਏਸ਼ਨ ਖਰਾਬ ਹੋ ਗਈ, ਪ੍ਰੋਬਲਮਸ ਆ ਗਈਆਂ, ਤਾਂ ਤੁਸੀਂ ਆਪਣੀਆਂ ਪ੍ਰੋਬਲਮਾਂ ਦਾ ਹੱਲ ਹੈ ਜਿਹੜਾ ਉਹ ਆਪਣੇ ਦਿਮਾਗ ਨੂੰ ਸ਼ਾਂਤ ਰੱਖ ਕੇ ਕਰਿਆ ਕਰੋ। ਸੋ ਜਵਾਕ ਜਵਾਕਾਂ ਦੇ ਉੱਪਰ ਇਸ ਤਰ੍ਹਾਂ ਦੀ ਕੁੱਟਮਾਰ, ਤਸ਼ੱਦਦ, ਇਹ ਬਹੁਤ ਜ਼ਿਆਦਾ ਗਲਤ ਮੈਸੇਜ ਦੇ ਰਹੀ ਹੈ। ਬੱਚੇ ਦੇ ਉੱਪਰ ਮਾਇੰਡ ਦੇ ਬਹੁਤ ਜ਼ਿਆਦਾ ਗਲਤ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ। ਸੋ ਧਿਆਨ 'ਚ ਰੱਖਿਆ ਕਰੋ। ਚਲੋ ਠੀਕ ਹੈ, ਆਪਣੀ ਪ੍ਰੋਬਲਮ ਹੈ, ਉਹ ਆਪਾਂ ਆਪਣੇ ਤਰੀਕੇ ਨਾਲ ਹੈਂਡਲ ਕਰਨੀ ਹੈ। ਤੇ ਉਮੀਦ ਕਰਦੀ ਹਾਂ ਤੁਸੀਂ ਮੇਰੀ ਗੱਲ ਨੂੰ ਨੈਗੇਟਿਵ ਪਾਸੇ ਨਹੀਂ ਲਗਾਏ ਹੋਵੋਗੇ, ਸਮਝਿਆ ਹੋਊਗਾ ਜਿਨ੍ਹਾਂ ਦੀ ਕੁੜੀਆਂ ਨੇ ਇਹ ਸਿਚੁਏਸ਼ਨਾਂ 'ਚੋਂ ਲੰਘ ਰਹੀਆਂ, ਜਿਨ੍ਹਾਂ ਨੇ ਵੀ ਇਹ ਵੀਡੀਓ ਦੇਖੀ ਹੈ। ਤੇ ਉਮੀਦ ਕਰਦੀ ਹਾਂ ਤੁਸੀਂ ਗੱਲ ਦੀ ਨਜ਼ਾਕਤ ਨੂੰ ਸਮਝਿਆ ਹੋਊਗਾ। ਤੇ ਅੱਜ ਆਪਾਂ ਦੂਸਰੇ ਪਾਸੇ ਗੱਲ ਕਰਦੇ ਹਾਂ ਕਿ ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ ਕਿ ਹਰਿਦੁਆਰ ਚਲੀਆਂ ਜਾਂਦੀਆਂ ਸੱਸਾਂ, ਘਰੇ ਤਾਲੇ ਜਿੰਦਰੇ, ਹਨਾ, ਇਹ ਚੀਜ਼ਾਂ। ਉਸ ਤੋਂ ਬਾਅਦ ਇੱਕ ਹੋਰ ਭੈਣ ਦਾ ਕਿੱਸਾ ਹੈ ਜੋ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਬਹੁਤ ਸਾਰੇ ਲੋਕ ਨਾ, ਉਸ ਕਿੱਸੇ ਨੂੰ ਮੈਂ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਗੱਲ ਕਰਨੀ ਚਾਹੂੰਗੀ। ਬਹੁਤ ਸਾਰੇ ਲੋਕ ਕਹਿ ਦਿੰਦੇ ਨਾ ਕਿ ਨਾ ਨਾ ਐਵੇਂ ਤਾਂ ਕੁਝ ਹੁੰਦਾ ਹੀ ਨਹੀਂ। ਸੋ ਉਹਨਾਂ ਲੋਕਾਂ ਨੂੰ ਸਮਝਾਉਣਾ ਵੀ ਨਹੀਂ ਮੈਂ ਚਾਹੁੰਦੀ ਕਿ ਹੁੰਦਾ ਜਾਂ ਨਹੀਂ ਹੁੰਦਾ। ਉਹ ਉਹਨਾਂ ਦੇ ਘਰੇ ਨਹੀਂ ਹੋਇਆ, ਉਹਨਾਂ ਨੇ ਆਲਾ ਦੁਆਲਾ ਨਹੀਂ ਦੇਖਿਆ ਹੋਣਾ, ਚੰਗੀ ਗੱਲ ਹੈ। ਉਹਨਾਂ ਦੇ ਰਿਸ਼ਤੇਦਾਰਾਂ 'ਚ ਨਹੀਂ ਦੇਖਿਆ ਹੋਣਾ, ਚੰਗੀ ਗੱਲ ਹੈ। ਪਰ ਕਿਤਾਬਾਂ ਲਿਆਓ, ਤੁਹਾਨੂੰ ਮੈਂ ਕਿਤਾਬਾਂ ਦੇ ਨਾਮ ਦੱਸੂੰਗੀ ਜਿਨ੍ਹਾਂ ਨੇ ਆਪਣੀਆਂ ਸੱਚੀਆਂ ਕਹਾਣੀਆਂ ਪ੍ਰਕਾਸ਼ਿਤ ਕੀਤੀਆਂ ਹੋਈਆਂ, ਜਿਨ੍ਹਾਂ ਨੇ ਨਿਊਜ਼ ਚੈਨਲਾਂ ਦੇ ਉੱਪਰ ਆਪਣੀਆਂ ਕਹਾਣੀਆਂ ਦੱਸੀਆਂ, ਜਿਨ੍ਹਾਂ ਨੂੰ ਰਿਕਵਰ ਕੀਤਾ ਹੋਇਆ ਨਿਊਜ਼ ਚੈਨਲਾਂ ਨੇ ਜਾ ਕੇ, ਜਿਨ੍ਹਾਂ ਦੇ ਉੱਪਰ ਤਸ਼ੱਦਦ ਹੋਈ ਹੈ, ਜਿਨ੍ਹਾਂ ਦੇ ਹਾਲਾਤ ਚੈਨਲਾਂ ਦੇ ਉੱਪਰ ਨਿਊਜ਼ ਦੇ ਵਿੱਚ ਪਏ ਹੋਏ ਹੈ, ਜ਼ਿੰਦਾ ਜਾਗਦੀਆਂ ਕੁੜੀਆਂ ਬੈਠੀਆਂ। ਜ਼ਰੂਰੀ ਨਹੀਂ ਕਿ ਤੁਹਾਡੇ ਘਰੇ ਜੋ ਚੀਜ਼ ਨਹੀਂ ਹੋ ਰਹੀ ਉਹ ਦੁਨੀਆ ਤੇ ਨਹੀਂ ਹੋ ਰਹੀ, ਦੁਨੀਆ ਤੇ ਸਾਰਾ ਕੁਝ ਹੋ ਰਿਹਾ। ਜਿਨ੍ਹਾਂ ਦੀ ਪ੍ਰੋਬਲਮ ਹੈ ਉਹ ਸਮਝਦੀਆਂ ਇਹ ਗੱਲਾਂ, ਕਿਉਂਕਿ ਜੇ ਕੋਈ ਬੰਦੇ ਨੂੰ ਤਕਲੀਫ ਪ੍ਰੋਬਲਮ ਹੈ ਤਾਂ ਆਪਣੀ ਪ੍ਰੋਬਲਮ ਉਹ ਤਾਂ ਹੀ ਸ਼ੇਅਰ ਕਰਦਾ। ਸਾਹਮਣੇ ਵਾਲੇ ਤੇ ਡਿਪੈਂਡ ਕਰਦਾ ਕਿ ਉਹ ਕਿਹੇ ਜਿਹੀ ਮਾਹੌਲ 'ਚ ਰਹਿੰਦਾ, ਕਿਹੇ ਜਿਹੀ ਦੁਨੀਆ 'ਚ ਰਹਿੰਦਾ, ਉਸ ਨੂੰ ਦੁਨੀਆ ਬਾਰੇ ਕਿੰਨਾ ਕੁ ਗਿਆਨ ਹੈ। ਸੋ ਗਿਆਨ ਮੁਤਾਬਕ ਗੱਲ, ਅਸੀਂ ਜਿਹਨੂੰ ਨਹੀਂ ਯਕੀਨ ਆਉਂਦਾ ਜਾਂ ਨਹੀਂ ਲੱਗਦਾ ਕਿ ਇਹ ਚੀਜ਼ਾਂ ਹੁੰਦੀਆਂ, ਉਹ ਪਲੀਜ਼ ਵੀਡੀਓ ਬੰਦ ਕਰਕੇ ਆਪਣਾ ਕੁਝ ਨਵਾਂ ਦੇਖ ਲੈਣ, ਕਿਉਂਕਿ ਇਹ ਉਹਨਾਂ ਦੇ ਕੰਮ ਦੀ ਵੀਡੀਓ ਨਹੀਂ ਹੈ, ਕਿਉਂਕਿ ਉਹ ਦੁਨੀਆਦਾਰੀ ਤੋਂ ਥੋੜਾ ਪਾਸੇ ਦੇ ਲੋਕ ਨੇ, ਉਹਨਾਂ ਨੂੰ ਰਿਐਲਿਟੀ ਲੋਕਾਂ ਦੀ ਨਹੀਂ ਪਤਾ ਹਜੇ। ਉਹ ਆਪਣਾ ਚੰਗੇ ਲੋਕਾਂ ਦੇ ਸੰਪਰਕ 'ਚ ਨੇ, ਚੰਗੇ ਲੋਕ ਉਹਨਾਂ ਨੂੰ ਜੁੜੇ ਮਿਲੇ ਹੋਏ ਨੇ, ਸੋ ਉਹਨਾਂ ਨੇ ਨਹੀਂ ਦੇਖਿਆ, ਚੰਗੀ ਗੱਲ ਹੈ, ਉਹ ਆਪਣਾ ਕੁਝ ਹੋਰ ਦੇਖ ਲੈਣ। ਤੇ ਉਸ ਤੋਂ ਬਾਅਦ ਇੱਕ ਕਿੱਸਾ ਮੈਂ ਹੋਰ ਸ਼ੇਅਰ ਕਰਨਾ ਚਾਹੂੰਗੀ ਕਿ ਇੱਕ ਭੈਣ ਦਾ ਸਤਾਰਾਂ ਅਠਾਰਾਂ ਸਾਲ ਪਹਿਲਾਂ ਵਿਆਹ ਹੋਇਆ, ਉਸਦੀ ਕੁੜੀ ਹੈ, I think ਸੋਲਾਂ ਸਤਾਰਾਂ ਸਾਲ ਦੀ ਕੁੜੀ ਹੈ, ਤਾਂ ਸਤਾਰਾਂ ਅਠਾਰਾਂ ਉੱਨੀ ਸਾਲ ਪਹਿਲਾਂ ਵਿਆਹ ਹੋਇਆ ਹੋਣਾ। ਉਸ ਤੁਸੀਂ ਦੇਖ ਲਓ ਵੀ ਅਠਾਰਾਂ ਉੱਨੀ ਸਾਲ ਦਾ ਸਫ਼ਰ ਉਸ ਔਰਤ ਨੇ ਕਿਵੇਂ ਤੈਅ ਕੀਤਾ ਹੋਣਾ। ਉਸਨੇ ਦੱਸਣ ਮੁਤਾਬਕ, ਮੈਂ ਕੁਛ ਗੱਲਾਂ ਜਿਹੜੀਆਂ ਮੈਂ ਇੱਥੇ ਹੁਣ ਨਹੀਂ ਦੱਸ ਸਕਦੀ, ਵਿਆਹ ਵਾਲੇ ਦਿਨ ਤੋਂ, ਵਿਆਹ ਵਾਲੀ ਰਾਤ ਤੋਂ ਜੋ ਉਹਨਾਂ ਦੇ ਵਿੱਚ ਕਲੇਸ਼, ਉਹਨਾਂ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋਇਆ, ਵੀਹ ਸਾਲ, ਅਠਾਰਾਂ ਸਾਲ, ਉੱਨੀ ਸਾਲ, ਜਿੰਨੇ ਵੀ ਲਾ ਅੰਦਾਜ਼ੇ ਮੁਤਾਬਕ ਲਾ ਸਕਦੇ, ਕਿਉਂਕਿ ਮੈਂ ਐਕਚੁਅਲ ਭੁੱਲ ਚੁੱਕੀ ਹਾਂ। ਮੈਂ ਉਸ ਬੱਚੀ ਦੀ ਸਤਾਰਾਂ ਅਠਾਰਾਂ ਸਾਲ ਦੀ ਏਜ ਤੋਂ ਅੰਦਾਜ਼ਾ ਲਾ ਰਹੀ ਹਾਂ ਕਿ ਵਿਆਹ ਨੂੰ ਅਠਾਰਾਂ ਵੀਹ ਸਾਲ ਹੋ ਗਏ। ਵੀਹ ਸਾਲ ਦਾ ਸਫ਼ਰ ਉਸ ਭੈਣ ਨੇ ਉਸ ਇਲਜ਼ਾਮ ਨਾਲ, ਉਸ ਤਸ਼ੱਦਦ ਦੇ ਨਾਲ ਵੀਹ ਸਾਲ ਕੱਢ ਤੇ ਕਿ ਉਸਨੂੰ ਗੰਦੇ ਸ਼ਬਦ, ਗੰਦੀਆਂ ਗਾਲਾਂ ਗਲੋਚਾਂ, ਗੰਦਾ ਕਰੈਕਟਰ ਦੇ ਉੱਪਰ ਐਲੀਗੇਸ਼ਨਸ, ਬਹੁਤ ਸਾਰੀਆਂ ਚੀਜ਼ਾਂ ਉਹਨੂੰ ਸੁਣਨ ਨੂੰ ਮਿਲੀਆਂ। ਉਹਨੇ ਬਹੁਤ ਕੁਝ ਸਹਿਆ, ਉਸਦੇ ਬੱਚੇ ਹੋਏ, ਫਿਰ ਵੀ ਇਹ ਚੀਜ਼ਾਂ ਚੱਲਦੀਆਂ ਆਈਆਂ। ਔਰ ਸਭ ਤੋਂ ਜਿਹੜੀ ਇਸ ਦੇ ਵਿੱਚ ਵੱਡੀ ਚੀਜ਼ ਹੈ, ਵੱਡੀ ਗੱਲ ਹੈ ਕਿ ਲੋਕ ਕਹਿ ਦਿੰਦੇ ਆ ਕਿ ਇੱਕ ਸਾਡੀ ਛਵੀ ਬਣੀ ਹੋਈ ਹੈ ਕਿ ਇੱਕ ਜਿਵੇਂ ਪੱਗ ਬੰਨੀ ਹੋਈ ਹੈ ਕਿਸੇ ਨੇ, ਦਾੜਾ ਛੱਡਿਆ ਹੋਇਆ, ਦਾੜਾ ਪ੍ਰਕਾਸ਼ ਕੀਤਾ ਹੋਇਆ, ਅੰਮ੍ਰਿਤ ਛਕਿਆ ਹੋਇਆ ਤੇ ਉਹ ਰੱਬ ਦਾ ਬੰਦਾ ਹੋਊਗਾ। ਬਹੁਤ ਸਾਰੇ ਪਖੰਡੀ ਢੋਂਗੀ ਹੈ ਜੀ, ਸਾਰਿਆਂ ਨੂੰ ਨਹੀਂ ਕਹਿੰਦੇ। ਇੱਕ ਮੇਰੀ ਗੱਲ ਨਾ ਪਲੀਜ਼ ਸਾਰੇ ਜਣੇ ਗੌਰ ਨਾਲ ਸੁਣਿਆ ਕਰੋ। ਜਦੋਂ ਵੀ ਮੈਂ ਗੱਲ ਕਰਦੀ ਹੁੰਨੀ ਆ ਤਾਂ ਮੈਂ ਸਾਰੇ ਮਰਦਾਂ ਦੀ, ਸਾਰੇ ਜਿਵੇਂ ਹੁਣ ਗੱਲ ਕਰੂੰਗੀ ਮੈਂ ਅੰਮ੍ਰਿਤਧਾਰੀ ਬੰਦੇ ਦੀ, ਤਾਂ ਸਾਰਿਆਂ ਦੀ ਗੱਲ ਨਹੀਂ ਕਰਦੀ। ਅੰਮ੍ਰਿਤਧਾਰੀ ਹੋਣਾ ਬਹੁਤ ਪ੍ਰਾਊਡ ਦੀ ਗੱਲ ਹੈ, ਬਹੁਤ ਚੰਗੀ ਗੱਲ ਹੈ, ਪਰ ਸਾਰੇ ਅੰਮ੍ਰਿਤਧਾਰੀ ਸਹੀ ਨਹੀਂ ਹੁੰਦੇਗੇ। ਵਿੱਚ ਬਹੁਤ ਜ਼ਿਆਦਾ ਪਖੰਡੀ ਢੋਂਗੀ ਹੁੰਦੇ ਨੇ ਜਿਨ੍ਹਾਂ ਨੇ ਸਿਰਫ ਦੁਨੀਆ ਨੂੰ ਦਿਖਾਉਣ ਲਈ ਗਾਤਰਾ ਸਾਹਿਬ ਪਾਇਆ ਹੁੰਦਾ, ਅੰਮ੍ਰਿਤ ਛਕਿਆ ਹੁੰਦਾ, ਪਰ ਉਸ ਦੇ ਅਸਲੀ ਚਿਹਰੇ ਹੋਰ ਹੁੰਦੇ ਨੇ। ਇਹ ਗੱਲਾਂ ਸੱਚੀਆਂ ਨੇ, ਜਦੋਂ ਅਸੀਂ ਕਰਦੇ ਨਹੀਂ ਹਾਂ, ਪਰ ਇਹ ਗੱਲਾਂ ਜਦੋਂ ਅਸੀਂ ਕਰਦੇ ਹਾਂ ਤਾਂ ਬਹੁਤ ਸਾਰਿਆਂ ਨੂੰ ਇਹ ਮਿਰਚਾਂ ਵਾਂਗੂ ਲੱਗਦੀਆਂ, ਪਰ ਸੱਚਾਈ ਹੈ ਇਹ। ਜੇ ਦਸਾਂ ਬੰਦਿਆਂ ਦੀ ਗੱਲ ਕਰੀਏ ਅੰਮ੍ਰਿਤਧਾਰੀ, ਤਾਂ ਉਸ ਦੇ ਵਿੱਚੋਂ ਇੱਕ ਦੋ ਬੰਦੇ ਢੋਂਗੀ ਹੁੰਦੇ ਨੇ, ਪਖੰਡੀ ਹੁੰਦੇ ਨੇ, ਅਸੀਂ ਅਕਸਰ ਦੇਖਦੇ ਹਾਂ। ਤੇ ਉਸ ਤੋਂ ਬਿਹਤਰ ਹੋਰ ਕੋਈ ਨਹੀਂ ਜਾਣ ਸਕਦਾ ਜੋ ਉਸ ਦਾ ਜੀਵਨ ਸਾਥੀ ਆ, ਉਸ ਦੇ ਨਾਲ ਉਹ ਸਫ਼ਰ ਤੈਅ ਕਰ ਰਿਹਾ ਤੇ ਉਸ ਦਾ ਅਸਲੀ ਚਿਹਰਾ ਜਾਣਦਾ। ਜਦੋਂ ਉਸ ਕੁੜੀ ਨੇ ਇਤਮਿਨਾਨ ਨਾਲ ਮੈਨੂੰ ਆਪਣੀ ਸਾਰੀ ਦਾਸਤਾਨ ਸੁਣਾਈ ਤਾਂ ਮੈਂ ਵੀ ਹੱਕੀ ਬੱਕੀ ਰਹਿ ਗਈ, ਕਿਉਂਕਿ ਮੈਂ ਜ਼ਿਆਦਾਤਰ ਇਹ ਕਿੱਸੇ ਅੰਮ੍ਰਿਤਧਾਰੀਆਂ ਦੇ ਇਸ ਤਰ੍ਹਾਂ ਦੇ ਨਹੀਂ ਸੁਣੇ ਸੀ ਜੋ ਮੈਨੂੰ ਉਹਨਾਂ ਨੇ ਦੱਸਿਆ। ਉਹਨਾਂ ਨੇ ਉਹਨਾਂ ਦੀ ਪਰੇਸ਼ਾਨੀ, ਉਹਨਾਂ ਦੀ ਆਵਾਜ਼, ਉਹਨਾਂ ਦੀ ਤਕਲੀਫ ਦੱਸ ਰਹੀ ਸੀਗੀ। ਸਤਾਰਾਂ ਅਠਾਰਾਂ ਸਾਲ ਪਹਿਲਾਂ ਹੋਈ ਮੈਰਿਜ ਨੂੰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਕੋਈ ਅਫੇਅਰ ਹੈ, ਕੋਈ ਉਸ ਦਾ ਰਿਲੇਸ਼ਨਸ ਹੈ, ਕੋਈ ਇਹ ਚੀਜ਼ਾਂ ਨਹੀਂ ਹੈ, ਕਿਉਂਕਿ ਉਸ ਔਰਤ ਦਾ ਜੋ ਤਕਲੀਫ ਸੀ ਉਹ ਬਿਆਨ ਕਰ ਰਹੀ ਸੀ ਨਾ, ਉਸ ਦੇ ਰੋਣ 'ਚ, ਉਸ ਦੀਆਂ ਸਿਸਕੀਆਂ 'ਚ, ਉਸ ਦੇ ਉਹ ਸਾਰੀਆਂ ਚੀਜ਼ਾਂ ਕੁਝ ਕੁ ਹੱਦ ਤੱਕ ਸਮਝ ਆ ਰਹੀਆਂ ਸੀਗੀਆਂ ਕਿ ਉਹ ਬੰਦਾ ਸਿੱਕ ਹੈ, ਪਾਗਲ ਹੈ, ਉਹ ਜਿਵੇਂ ਕਹਿੰਦੇ ਨੇ ਇੱਕ ਨਾਰਸਿਸਟ ਹੁੰਦੇ ਆ, ਉਹ ਇਸ ਟਾਈਪ ਦਾ ਬੰਦਾ ਹੈ। ਉਸ ਬੰਦੇ ਨੇ ਅੰਮ੍ਰਿਤ ਛਕਿਆ ਹੋਇਆ, ਕਿਤੋਂ ਦਾ ਪ੍ਰਧਾਨ ਵੀ ਹੈਗਾ ਉਹ, I think ਕਿਸੇ ਯੂਨੀਅਨ ਦਾ ਪ੍ਰਧਾਨ ਹੈ। ਸੋ ਆਪਣੀ ਪ੍ਰਧਾਨਗੀ ਦੀ ਉਹ ਜਿਹੜੀ ਲੀਡਰੀ ਝਾੜਦਾ, ਬਾਹਰ ਪ੍ਰਧਾਨਗੀ ਕਰਦਾ ਔਰ ਘਰੇ ਆ ਕੇ ਉਸ ਦਾ ਦੂਸਰਾ ਰੂਪ ਸ਼ੁਰੂ ਹੋ ਜਾਂਦਾ। ਹੁਣ ਦੁਨੀਆ ਦੀ ਨਜ਼ਰ ਵਿੱਚ ਉਸ ਬੰਦੇ ਨੇ ਅੰਮ੍ਰਿਤ ਛਕਿਆ ਹੋਇਆ, ਉਸ ਦਾ ਬਾਣਾ ਦੇਖ ਕੇ, ਉਸ ਦੀ ਲੁੱਕ ਦੇਖ ਕੇ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਬੰਦਾ ਰੱਬ ਦੇ ਨਾਲ ਜੁੜਿਆ, ਰੱਬ ਦਾ ਨਾਂ ਲੈਣ ਵਾਲਾ ਬੰਦਾ, ਮਹਾਰਾਜ ਦੇ ਲੜ ਲੱਗਿਆ ਹੋਇਆ। ਬਹੁਤ ਸਾਰੇ ਇਹੋ ਜਿਹੇ ਬੰਦੇ ਆ ਜੋ ਸ਼ਾਮ ਨੂੰ ਗਾਤਰਾ ਸਾਹਿਬ ਉਤਾਰ ਕੇ ਕਿੱਲੇ ਤੇ ਟੰਗ ਕੇ ਸ਼ਰਾਬ ਪੀਂਦੇ ਨੇ ਤੇ ਸਵੇਰੇ ਗਾਤਰਾ ਫਿਰ ਧਾਰਨ ਕਰ ਲੈਂਦੇ ਨੇ। ਸਾਰੇ ਨਹੀਂ, ਬਹੁਤ ਥੋੜ੍ਹੇ।
ਤੇ ਲੱਖ ਦੀ ਲਾਹਨਤ ਇਹੋ ਜਿਹੇ ਲੋਕਾਂ ਤੇ ਜੋ ਗੁਰੂ ਮਹਾਰਾਜ ਦੀ ਓਟ ਲੈ ਕੇ ਵੀ ਇਹੋ ਜਿਹੇ ਮਾੜੇ ਕੰਮ ਕਰਦੇ ਨੇ। ਉਹ ਭੈਣ ਕਹਿੰਦੀ ਹੈ ਵੀ ਮੈਂ ਵੀਹ ਸਾਲਾਂ ਤੋਂ ਮਾੜੇ ਸ਼ਬਦ, ਮਾੜੀਆਂ ਗੱਲਾਂ, ਮਾੜੇ ਬਚਨ ਸੁਣਦੀ ਆ ਰਹੀ ਹਾਂ। ਉਸ ਕੁੜੀ ਦੀ ਮਾਂ ਨੂੰ ਫੋਨ ਲਾ ਕੇ ਉਹ ਬੰਦਾ ਇੰਨੀ ਚੀਪ ਗੱਲ ਕਹਿੰਦਾ ਕਿ ਮੈਂ ਤੈਨੂੰ ਮਤਲਬ ਇਹ ਆ ਰਿਹਾ ਗਾਲ ਕੱਢ ਕੇ, ਮੈਂ ਉਹ ਬੋਲ ਹੀ ਨਹੀਂ ਸਕਦੀ ਹਾਂ, ਮੈਂ ਉਹ ਵਰਡ ਹੀ ਨਹੀਂ ਬੋਲ ਸਕਦੀ ਹਾਂ ਜੋ ਉਸ ਕੁੜੀ ਨੇ ਮੈਨੂੰ ਦੱਸਿਆ ਕਿ ਮੇਰੀ ਮਾਂ ਨੂੰ ਆਹ ਸ਼ਬਦ ਕਹਿੰਦਾ ਮੇਰਾ ਘਰ ਵਾਲਾ ਫੋਨ ਲਗਾ ਕੇ। ਇੱਥੋਂ ਤੱਕ ਸਮਝ 'ਚ ਆ ਗਿਆ ਆਪਣੀ ਘਰ ਵਾਲੀ ਨੂੰ ਉਹ ਕਿੰਨਾ ਗੰਦਾ ਬੋਲਦਾ ਹੋਊਗਾ ਜੋ ਆਪਣੀ ਸੱਸ ਨੂੰ ਇੰਨੇ ਗੰਦੇ ਅਲਫਾਜ਼ ਬੋਲ ਗਿਆ, ਫਿਰ ਆਪਣੀ ਵਾਈਫ ਨੂੰ ਕਿੰਨੇ ਗੰਦੇ ਅਲਫਾਜ਼ ਬੋਲਦਾ ਹੋਣਾ। ਪਹਿਲੀ ਗੱਲ, ਅੰਮ੍ਰਿਤਧਾਰੀ ਬੰਦੇ ਦੇ ਮੂੰਹ 'ਚੋਂ ਇਹੋ ਜਿਹੀਆਂ ਗੰਦੀਆਂ ਵਾਹਿਯਾਤ ਗੱਲਾਂ ਔਰ ਗਾਲਾਂ ਸ਼ੋਭਾ ਨਹੀਂ ਦਿੰਦੀਆਂ। ਫਿਰ ਵੀ ਇਸ ਨੂੰ ਇੱਕ ਸਾਈਡ ਤੇ ਕਰਦੇ ਹਾਂ। ਹੁਣ ਤੀਸਰਾ ਜੋ ਪੜਾਅ ਆ ਜਾਂਦਾ ਇਸ ਕਹਾਣੀ ਦੇ ਵਿੱਚ, ਉਹ ਤੀਸਰਾ ਮੋੜ ਇਹ ਹੈ ਕਿ ਉਹ ਬੰਦਾ ਆਪਣੀ ਕੁੜੀ ਹੈ ਜੋ ਉਸਦੀ ਸੋਲਾਂ ਸਤਾਰਾਂ ਸਾਲ ਦੀ, ਉਸ ਨੂੰ ਸਭ ਤੋਂ ਪਹਿਲਾਂ ਤਾਂ ਖਾਣ ਪੀਣ ਵਾਲੀਆਂ ਚੀਜ਼ਾਂ ਨਾਪ ਤੋਲ ਕੇ ਮੇਜ਼ਰਮੈਂਟ ਨਾਲ ਦਿੰਦਾ ਕਿ ਜੇ ਬੱਚਿਆਂ ਨੂੰ ਨਿੰਬੂ ਹੈ, ਸੀਜ਼ਨ ਦੇ ਵਿੱਚ ਨਿੰਬੂ ਦੀ ਲੋੜ ਹੈ, ਤਾਂ ਭੈਣ ਕਹਿੰਦੀ ਹੈ ਕਿ ਇੱਕ ਨਿੰਬੂ ਕੱਢ ਕੇ ਦੇਊਗਾ, ਬਾਕੀ ਸਾਰਿਆਂ ਨੂੰ ਉਹ ਤਾਲਾ ਲਗਾ ਕੇ ਲੌਕ ਲਗਾ ਕੇ ਰੱਖਦਾ। ਮਤਲਬ ਹਰ ਇੱਕ ਚੀਜ਼ ਉਹ ਲੌਕ ਲਗਾ ਕੇ ਰੱਖਦਾ, ਬੱਚਿਆਂ ਨੂੰ ਸਿਰਫ ਉਹਨਾਂ ਦੀ ਜ਼ਰੂਰਤ ਤੋਂ ਵੀ ਨੀਚੇ ਦੀਆਂ ਚੀਜ਼ਾਂ ਵੀ। ਮਤਲਬ ਬੱਚੇ, ਦੋ ਬੱਚੇ ਨੇ ਉਸ ਭੈਣ ਦੇ, ਬੇਟਾ ਬੇਟੀ ਆ, ਉਹ ਕਹਿੰਦੀ ਦੋਨੋਂ ਬੱਚੇ ਮੇਰੇ, ਜਿਵੇਂ ਕੋਈ ਟੈਂਥ 'ਚ ਪੜ੍ਹਦਾ ਬੱਚਾ ਇੱਕ ਦਾ ਮੈਨੂੰ ਧਿਆਨ ਨਹੀਂ ਹੈ ਹੁਣ ਕਿੰਨਵੀਂ ਕਲਾਸ ਦੇ ਵਿੱਚ ਦੱਸਿਆ, ਤਾਂ ਬੱਚੇ ਆ ਜਿਹੜਾ ਆਪਣਾ ਖਾਣ ਪੀਣ, ਆਪਣਾ ਪੇਟ ਭਰਨ ਪੋਸ਼ਣ ਪ੍ਰੋਪਰ ਤਰੀਕੇ ਨਾਲ ਨਹੀਂ ਕਰ ਪਾ ਰਹੇ ਆ। ਬੱਚਿਆਂ ਨੇ ਆਪਣੀਆਂ ਜ਼ਰੂਰਤ ਦੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਖਾ ਸਕਦੇ ਆ, ਦੋ ਟਾਈਮ ਦੀ ਰੁੱਖੀ ਮਿੱਸੀ ਰੋਟੀ ਖਾ ਕੇ ਟਾਈਮ ਟਪਾਉਂਦੇ ਆ। ਔਰ ਜੋ ਤੀਸਰਾ ਪੜਾਅ ਇਸ ਦੇ ਵਿੱਚ ਜ਼ਰੂਰੀ ਪੜਾਅ ਹੈ, ਜੋ ਆਪਣੀ ਘਰ ਵਾਲੀ ਨੂੰ ਗਲਤ ਬੋਲਣ ਤੋਂ ਬਾਅਦ, ਆਪਣੀ ਸੱਸ ਨੂੰ ਗੰਦਾ ਬੋਲਣ ਤੋਂ ਬਾਅਦ ਜੋ ਬੰਦਾ ਸ਼ਬਦਾਵਲੀ ਆਪਣੀ ਕੁੜੀ ਨੂੰ ਬੋਲਦਾ। ਹੁਣ ਉਹ ਭੈਣ ਕਹਿੰਦੀ ਹੈ ਵੀ ਮੈਂ ਵੀਹ ਸਾਲ ਦੀ ਜੋ ਸਹਿ ਰਹੀ ਹਾਂ ਉਹ ਸਹਿ ਰਹੀ ਹਾਂ, ਹੁਣ ਉਹ ਮੇਰੀ ਬੇਟੀ ਨੂੰ, ਖੁਦ ਦੀ ਬੇਟੀ ਨੂੰ ਬਦਚਲਨ, ਕਰੈਕਟਰਲੈਸ, ਗੰਦਾ, ਵਾਹਿਯਾਤ ਬੋਲਦਾ, ਜੋ ਕਿ ਕਹਿੰਦੀ ਮੈਂ ਕਦੇ ਵੀ ਨਹੀਂ ਸੁਣ ਸਕਦੀ ਵੀ ਮੇਰੀ ਬੱਚੀ ਡਿਪਰੈਸ਼ਨ 'ਚ ਜਾ ਰਹੀ ਹੈ। ਕਿਵੇਂ ਇੱਕ ਯਾਰ ਪਿਤਾ, ਇੱਕ ਬਾਪ ਆਪਣੀ ਬੱਚੀ ਨੂੰ ਕਿਵੇਂ ਇੰਨਾ ਗੰਦਾ ਬੋਲ ਸਕਦਾ ਹੈ? ਹੋਣ ਨੂੰ ਸਭ ਹੋ ਸਕਦਾ ਹੈ, ਸਭ ਹੋ ਸਕਦਾ, ਕਿਉਂਕਿ ਮੈਂ ਇਹਨਾਂ ਚੀਜ਼ਾਂ 'ਚ ਵਿਚਰੀ ਹਾਂ, ਮੈਂ ਲੋਕ ਦੇਖੇ ਇਸ ਤਰ੍ਹਾਂ ਦੇ, ਮੈਂ ਐਕਸੈਪਟ ਕਰਦੀ ਹਾਂ। ਬਹੁਤ ਸਾਰੇ ਲੋਕ ਐਕਸੈਪਟ ਨਹੀਂ ਕਰਦੇ ਕਿ ਇੱਕ ਬਾਪ ਆਪਣੀ ਬੇਟੀ ਨੂੰ ਕਿਵੇਂ ਬੋਲ ਸਕਦਾ। ਬਹੁਤ ਲੋਕ ਹੈ ਜੋ ਇਸ ਤਰ੍ਹਾਂ ਦੀ ਹੈਵਾਨੀਅਤ ਕਰਦੇ ਨੇ। ਸੋ ਇਹ ਨਾ ਕਿਹਾ ਕਰੋ ਕਿ ਇਹ ਕਰ ਹੀ ਨਹੀਂ ਸਕਦਾ ਕੋਈ, ਇੱਦਾਂ ਹੋ ਹੀ ਨਹੀਂ ਸਕਦਾ। ਇਹ ਹੋ ਹੀ ਨਹੀਂ ਸਕਦਾ ਕਿ ਦੁਨੀਆ ਸਾਰੀ ਚੰਗੀ ਹੋਵੇ ਜਾਂ ਦੁਨੀਆ ਸਾਰੀ ਮਾੜੀ ਹੋਵੇ। ਚੰਗੇ ਮਾੜੇ ਸਾਰੇ ਤਰ੍ਹਾਂ ਦੇ ਲੋਕ ਪਏ ਨੇ। ਦੋ ਲੋਕ ਇਸ ਤੋਂ ਪਰੇ ਤੋਂ ਪਰੇ ਮਾੜੀ ਸੋਚ ਦੇ ਤੁਹਾਨੂੰ ਮਿਲਣਗੇ। ਪਰ ਮੈਨੂੰ ਬੜੀ ਹੈਰਾਨੀ ਹੋਈ ਕਿ ਖਾਣ ਪੀਣ ਦੀਆਂ ਚੀਜ਼ਾਂ ਨੂੰ ਮੇਜ਼ਰਮੈਂਟ ਨਾਲ ਦੇਣਾ ਚਲੋ ਇੱਕ ਸਮਝ 'ਚ ਆ ਗਿਆ, ਪਰ ਆਪਣੀ ਬੱਚੀ ਨੂੰ, ਨੌਜਵਾਨ ਬੱਚੀ ਨੂੰ ਵੀ ਗਲਤ ਤਰੀਕੇ ਨਾਲ ਗੰਦੇ ਸ਼ਬਦਾਂ ਦੇ ਨਾਲ ਬੁਲਾਉਣਾ, ਤਾਂ ਇੱਕ ਹਿਸਾਬ ਨਾਲ ਉਹ ਮੈਂਟਲੀ ਅਪਸੈਟ ਬੰਦਾ ਹੈ ਜਾਂ ਫਿਰ ਉਸਦੀ ਈਗੋ ਇੰਨੀ ਜ਼ਿਆਦਾ ਵੱਡੀ ਆ, ਉਹ ਇੰਨਾ ਹੰਕਾਰਿਆ ਹੋਇਆ ਬੰਦਾ ਹੈ ਕਿ ਉਸਨੂੰ ਆਪਣਾ ਪਰਿਵਾਰ ਦਿਖਦਾ ਹੀ ਨਹੀਂ ਹੈ। ਹੁਣ ਉਸ ਘਰ ਦੇ ਵਿੱਚ ਜੋ ਕੁਛ ਵੀ ਹੁੰਦਾ ਹੈ, ਜੋ ਵੀ ਉਹਨਾਂ ਦਾ ਅਸਲੀ ਚਿਹਰਾ ਹੈ, ਉਹ ਉਹਦੇ ਬੱਚੇ ਜਾਣਦੇ ਹੈ, ਉਹ ਔਰਤ ਜਾਣਦੀ ਹੈ, ਤੇ ਬਾਹਰ ਦੁਨੀਆ ਦੀ ਨਜ਼ਰ ਦੇ ਵਿੱਚ ਉਹ ਬਹੁਤ ਹੀ ਰੱਬ ਦਾ ਭਗਤ ਹੋਣਾ, ਚੰਗਾ ਬੰਦਾ ਬਣਿਆ ਫਿਰਦਾ ਹੋਣਾ। ਸੋ ਦੋ ਦੋ ਚਿਹਰੇ ਪਾ ਕੇ ਦੁਨੀਆ ਤੁਰੀ ਫਿਰਦੀ ਹੈ, ਦੋ ਦੋ ਨਕਾਬ ਓੜ੍ਹ ਕੇ ਤੁਰੀ ਫਿਰਦੀ ਹੈ ਦੁਨੀਆ। ਬਹੁਤ ਸਾਰੇ ਭੋਲੇ ਭੰਡਾਰੀ ਲੱਗਦੇ ਹੁੰਦੇ ਲੋਕਾਂ ਨੂੰ, ਪਰ ਉਹਨਾਂ ਦੇ ਅਸਲੀ ਚਿਹਰੇ, ਅਸਲੀ ਔਕਾਤਾਂ ਉਹਨਾਂ ਦੇ ਨਾਲ ਬੰਦ ਕਮਰਿਆਂ 'ਚ ਰਹਿਣ ਵਾਲੀਆਂ ਜਾਣਦੀਆਂ ਹੁੰਦੀਆਂ, ਉਹਨਾਂ ਨਾਲ ਕੱਟਣ ਵਾਲੀਆਂ ਜਾਣਦੀਆਂ ਹੁੰਦੀਆਂ। ਸੋ ਛੇਤੀ ਛੇਤੀ ਕਿਸੇ ਨੂੰ ਜੱਜ ਨਾ ਕਰਿਆ ਕਰੋ ਕਿ ਫਲਾਨਾ ਬੜਾ ਸ਼ਰੀਫ ਹੈ ਦੇਖਣ ਤੋਂ ਲੱਗਦਾ ਤੇ ਉਸ ਦਾ ਜਿਹੜਾ ਪਾਰਟਨਰ ਹੈ ਜ਼ਿਆਦਾ ਬੋਲਦਾ ਜਾਂ ਕੁਛ ਕਰਦਾ। ਸਮਾਂ ਜ਼ਿਆਦਾ ਬੋਲਣ ਵਾਲੇ ਬੰਦੇ ਦੇ ਦਿਲ ਤੇ ਦਿਮਾਗ ਵਿੱਚ ਕੁਝ ਨਹੀਂ ਹੁੰਦਾ, ਉਹਦੇ ਜੋ ਮਾਈਂਡ ਵਿੱਚ ਹੁੰਦਾ ਉਹਦੀ ਜ਼ੁਬਾਨ ਤੇ ਹੁੰਦਾ। ਤੇ ਜੋ ਸ਼ਾਤਰ ਖਿਲਾੜੀ ਭੋਲੇ ਭਾਲੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਦਿਖਣ ਵਿੱਚ ਜੋ ਚੁੱਪ ਕਰੇ ਹੁੰਦੇ ਨੇ, ਉਹ ਅਕਸਰ ਬਹੁਤ ਮਾਸਟਰਮਾਈਂਡ ਸ਼ਾਤਰ ਖਿਲਾੜੀ ਹੁੰਦੇ ਨੇ। ਉਹਨਾਂ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੁੰਦਾ, ਉਹ ਅਗਲੀ ਚਾਲ ਪਹਿਲਾਂ ਸੋਚ ਕੇ ਰੱਖਦੇ ਆ ਕਿ ਹੁਣ ਇਸ ਤੋਂ ਬਾਅਦ ਅਸੀਂ ਕਿਹੜਾ ਹਥਿਆਰ, ਕਿਹੜਾ ਇਹਤਿਆਤ ਵਰਤਣਾ। ਸੋ ਇਹ ਚੀਜ਼ਾਂ ਹੁੰਦੀਆਂ ਲਾਈਫ ਦੇ ਵਿੱਚ, ਬਿਲਕੁਲ ਹੁੰਦੀਆਂ ਜੀ, ਮੈਂ ਇਸ ਚੀਜ਼ ਨਾਲ ਐਗਰੀ ਕਰਦੀ ਹਾਂ। ਜਿਹੜੇ ਨਹੀਂ ਕਰਦੇ ਉਹਨਾਂ ਨੂੰ ਹੱਥ ਜੋੜ ਕੇ ਮਾਫੀ ਹੈ ਜੀ, ਉਹ ਇਸ ਚੀਜ਼ ਤੋਂ ਦੂਰ ਰਹਿਣ, ਕਿਉਂਕਿ ਅਸੀਂ ਇੱਥੇ ਕਿਸੇ ਨੂੰ ਸਰਟੀਫਿਕੇਟ ਔਰ ਸਬੂਤ ਨਹੀਂ ਦੇ ਸਕਦੇ ਹਾਂ, ਸੌਰੀ, ਹੈ ਨਾ। ਪਰ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਵੀ ਜਿੰਨਾ ਵੀ ਭੈਣਾਂ ਦੀਆਂ ਇਹ ਤਕਲੀਫਾਂ ਨੇ ਜਲਦ ਤੋਂ ਜਲਦ ਵਾਹਿਗੁਰੂ ਠੀਕ ਕੀਤੀਆਂ ਜਾਣ, ਜਾਂ ਕਮ ਸੇ ਕਮ ਭੈਣਾਂ ਨੂੰ ਇੰਨੀ ਕੁ ਹਿੰਮਤ ਦਿੱਤੀ ਜਾਵੇ ਕਿ ਆਪਣੀਆਂ ਹਾਲਾਤਾਂ ਤੇ ਆਪਣੀਆਂ ਸਿਚੁਏਸ਼ਨਾਂ ਦੇ ਨਾਲ ਲੜ ਸਕਣ। ਜਿਨ੍ਹਾਂ ਦੇ ਜਵਾਨ ਬੱਚੇ ਹੋਏ ਬੈਠੇ ਆ, ਪਿਓ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ, ਉਹਨਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਇੱਕ ਮਾਂ ਆਪਣੇ ਬੱਚਿਆਂ ਨੂੰ ਅੱਛਾ ਖਾਣਾ ਪੀਣਾ ਨਹੀਂ ਖਵਾ ਸਕਦੀ, ਇੱਕ ਬੰਦਾ ਆਪਣੇ ਹੀ ਜਵਾਕਾਂ ਨੂੰ ਨੱਪ ਘੁੱਟ ਕੇ ਚੀਜ਼ਾਂ ਦਿੰਦਾ ਹੋਵੇ ਤਾਂ ਫਿਰ ਲੱਖ ਦੀ ਲਾਹਨਤ ਆ ਉਹਦੇ ਚਿਟਕਪੜੀਏ ਹੋਣ ਤੇ ਔਰ ਪ੍ਰਧਾਨਗੀ ਤੇ ਤੇ ਉਸ ਦੇ ਬਾਹਰ ਆਪਣਾ ਰੁਤਬਾ ਕਾਇਮ ਕਰਨ ਤੇ, ਜੋ ਘਰ ਦੇ ਵਿੱਚ ਇਸ ਤਰ੍ਹਾਂ ਦਾ ਡੰਗਰਪੁਣਾ ਕਰਦਾ। ਸੋ ਇਹਨਾਂ ਨੂੰ ਡੰਗਰ ਕਿਹਾ ਜਾ ਸਕਦਾ, ਬੰਦਿਆਂ ਦੀ ਕੈਟਾਗਰੀ 'ਚ ਨਹੀਂ ਹੁੰਦੀ। ਤੇ ਇਹਨਾਂ ਲੋਕਾਂ ਨੇ ਅਕਸਰ ਸਿਰ ਪੱਗਾਂ 'ਚ ਫਸਾਏ ਹੁੰਦੇ ਆ ਆਪਣੇ ਆਪ ਨੂੰ ਬਚਾਉਣ ਲਈ, ਕਿਉਂਕਿ ਬਹੁਤ ਜ਼ਿਆਦਾ ਫਿਰ ਜਦੋਂ ਇਹਨਾਂ ਦੇ ਉੱਤੇ ਕੋਈ ਗੱਲ ਆਉਂਦੀ ਹੈ ਤੇ ਇਹਨਾਂ ਦੇ ਜਿਹੜੇ ਚੰਗੇ ਭਾਈ ਆਸੇ-ਪਾਸੇ, ਮਤਲਬ ਇਹਨਾਂ ਦੀ ਕਮਿਊਨਿਟੀ ਹੁੰਦੀ ਹੈ, ਉਹ ਇਹਨਾਂ ਨੂੰ ਬਚਾਉਣ ਲਈ ਆ ਜਾਂਦੀ ਹੈ ਕਿ ਨਹੀਂ, ਇਹ ਤਾਂ ਬਹੁਤ ਵਧੀਆ ਬੰਦਾ, ਇਹ ਤਾਂ ਠੀਕ ਬੰਦਾ। ਸੋ ਬਹੁਤ ਸਾਰੇ ਲੋਕ ਨਾਰਸਿਸਟ ਹੁੰਦੇ ਆ, ਬਹੁਤ ਸਾਰੇ ਲੋਕ ਹੈ ਜਿਹੜੇ ਸਿੱਕ ਹੁੰਦੇ ਆ, ਮੈਂਟਲੀ ਪਰੇਸ਼ਾਨ ਹੁੰਦੇ ਆ, ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਆ। ਹਰ ਇੱਕ ਦੀ ਆਪਣੀ ਇੱਕ ਪਰਸਨੈਲਿਟੀ ਹੁੰਦੀ ਹੈ। ਸੋ ਬਹੁਤ ਸਾਰੇ ਲੋਕਾਂ ਦੀ ਇਹ ਪਰਸਨੈਲਿਟੀ ਹੁੰਦੀ ਹੈ ਕਿ ਲੋਕਾਂ ਵਿੱਚ ਚੰਗੇ ਬਣਨਾ ਔਰ ਘਰੇ ਆ ਕੇ ਆਪਣੇ ਕਮਜ਼ੋਰ, ਜਿਵੇਂ ਵਾਈਫ ਹੈ ਉਸ 'ਤੇ ਆਪਾਂ ਜ਼ੋਰ ਪਾਉਣਾ, ਆਪਣੇ ਕਮਜ਼ੋਰ ਬੱਚੇ ਜੋ ਆਪਣੇ ਨਾਲ ਮੁਕਾਬਲਾ ਨਹੀਂ ਕਰ ਸਕਦੇ ਉਹਨਾਂ ਦੇ ਉੱਪਰ ਆ ਕੇ ਆਪਣੀ ਜ਼ੋਰ ਜ਼ਬਰਦਸਤੀ ਆਪਣੀ ਹਕੂਮਤ ਚਲਾਉਂਦੇ ਆ। ਸੋ ਬਹੁਤ ਤਰ੍ਹਾਂ ਦੀ ਦੁਨੀਆ ਜੀ, ਇੱਥੇ ਸਾਰੀ ਦੁਨੀਆ ਵਿਜ਼ਿਟ ਕਰਦੀ ਹੈ, ਇਸ ਇੱਥੇ ਸਾਰੇ ਲੋਕ ਨੇ ਜੋ ਮਿਕਸ ਨੇ ਤੇ।
ਕੁਝ ਨਹੀਂ ਕੀਤਾ ਜਾ ਸਕਦਾ, ਉਸ ਭੈਣ ਦੀ ਕੋਈ ਹੈਲਪ, ਕੋਈ ਮਦਦ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਸ ਨੂੰ ਆਪਣੀ ਮਦਦ ਖੁਦ ਕਰਨੀ ਪੈਣੀ ਹੈ। ਉਸਦੇ ਬੱਚੇ ਵੱਡੇ ਹੋ ਗਏ ਹੈ, ਉਸਦੇ ਬੱਚਿਆਂ ਦੀ ਮਤਲਬ ਉਸਨੂੰ ਥੋੜ੍ਹਾ ਟਾਈਮ ਹੋਰ ਵੇਟ ਕਰਨਾ ਪੈਣਾ ਹੈ। ਐਕਚੁਅਲ ਦੇ ਵਿੱਚ ਪ੍ਰੋਪਰ ਅਗਰ ਮੈਂ ਇਸ ਦਾ ਆਨਸਰ ਕਰਾਂ ਤਾਂ ਮੇਰਾ ਇਸ ਮੇਰੇ ਕੋਲ ਇਸ ਸਿਚੁਏਸ਼ਨ ਦਾ ਕੋਈ ਆਨਸਰ ਨਹੀਂ ਹੈ। ਮੈਨੂੰ ਅਗਰ ਉਸਨੇ ਪੁੱਛਿਆ ਕਿ ਕੋਈ ਹੱਲ, ਕੋਈ ਜਵਾਬ, ਤਾਂ ਮੇਰੇ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਹੈ। ਜਵਾਬ ਬਸ ਇੱਕ ਹੀ ਸਾਡਾ ਆ ਜਾਂਦਾ ਕਿ ਸਾਡਾ ਮਾਂ ਪਿਓ ਸਪੋਰਟ ਕਰਦੇ, ਚਲੋ ਸਾਡੀ ਜ਼ਿੰਦਗੀ ਥੋੜ੍ਹੀ ਜਿਹੀ ਬਿਹਤਰ ਹੋ ਸਕਦੀ ਹੈ, ਥੋੜ੍ਹਾ ਜਿਹਾ ਉਸਨੂੰ ਸਮਝਾ ਬੁਝਾ ਕੇ ਕੁਝ ਟਾਈਮ ਸਾਡਾ ਲੰਘਾਇਆ ਜਾ ਸਕਦਾ। ਪਰ ਇਸ ਦਾ ਪ੍ਰੋਪਰ ਜੇ ਜਵਾਬ ਪੁੱਛਿਆ ਜਾਵੇ ਤਾਂ ਮੇਰੇ ਕੋਲ ਇਸ ਦਾ ਕੋਈ ਜਵਾਬ ਨਹੀਂ ਹੈ। I think ਇਸ ਦਾ ਜਵਾਬ ਕਿਸੇ ਕੋਲ ਵੀ ਨਹੀਂ ਹੈ, ਸਹੀ ਜਵਾਬ ਇਸ ਦਾ ਕਿਸੇ ਕੋਲ ਵੀ ਨਹੀਂ ਹੈ। ਉਮੀਦ ਕਰਦੀ ਹੋਊਂਗੀ ਅੱਜ ਦੀਆਂ ਕੁਝ ਕੁ ਗੱਲਾਂ ਤੁਹਾਡੇ ਸਮਝ 'ਚ ਆਈਆਂ ਹੋਣੀਆਂ, ਕੁਛ ਜਿਹਨੂੰ ਨਹੀਂ ਵਧੀਆ ਲੱਗੀਆਂ ਹੋਣੀਆਂ ਉਹ ਮਾਫ ਕਰ ਦਿਓ ਬਈ, ਉਹਨਾਂ ਦੇ ਲੈਵਲ ਦੀਆਂ ਗੱਲਾਂ ਨਹੀਂ ਸੀਗੀਆਂ। ਸੋ ਮਿਲਦੇ ਆਂ ਨਵੀਂ ਵੀਡੀਓ ਦੇ ਵਿੱਚ। ਅੱਛਾ, ਇੱਕ ਸਟੋਰੀ ਮੈਂ ਹੋਰ, ਬਹੁਤ ਜ਼ਿਆਦਾ ਸੋਹਣੀ ਸਟੋਰੀ ਹੈ, ਕਿਸੇ ਦੀ ਰੀਅਲ ਲਾਈਫ ਤੇ ਸਟੋਰੀ ਹੈ। ਮੈਂ ਉਸ ਸਟੋਰੀ ਦੇ ਨੂੰ ਪੂਰਾ ਨੋਟ ਕੀਤਾ ਹੋਇਆ, ਲਿਖਿਆ ਹੋਇਆ। ਮੇਰੇ ਕੋਲ ਇਹ ਡਾਇਰੀ ਹੈ, ਇਸ ਦੇ ਵਿੱਚ ਮੈਂ ਉਸ ਸਟੋਰੀ ਨੂੰ ਲਿਖਿਆ ਹੋਇਆ ਤੇ ਮਤਲਬ ਬਹੁਤ ਜ਼ਿਆਦਾ ਪੇਜ ਆ ਜਿਹੜੇ ਮੈਂ ਫਿਲ ਕੀਤੇ ਹੋਏ ਆ, ਕਿਉਂਕਿ ਇਹ ਸਟੋਰੀ ਮੈਨੂੰ ਪਰਸਨਲੀ ਮੇਰੇ ਦਿਲ ਨੂੰ ਛੂ ਕੇ ਗਈ ਹੈ। ਬਹੁਤ ਹਿੰਮਤ ਦੇਣ ਵਾਲੀ ਕਹਾਣੀ ਹੈ, ਬਹੁਤ ਸਾਰੇ ਸਵਾਲਾਂ ਦੇ ਜਵਾਬ ਰੱਖਦੀ ਹੈ ਇਹ ਕਹਾਣੀ, ਬਹੁਤ ਸਾਰਿਆਂ ਦੇ ਮੂੰਹ ਦੇ ਉੱਪਰ ਚਪੇੜ ਹੈ ਇਹ ਕਹਾਣੀ। ਤੇ ਇਸ ਕਹਾਣੀ ਨੂੰ ਮੈਂ ਤੁਹਾਡੇ ਸਾਰਿਆਂ ਦੇ ਨਾਲ ਬਹੁਤ ਜਲਦੀ, ਕਿਉਂਕਿ ਇਹ ਕੰਪਲੀਟ ਨਹੀਂ ਹੈ, ਬਹੁਤ ਜਲਦੀ ਸ਼ੇਅਰ ਕਰੂੰਗੀ। ਤੇ ਮੈਂ ਉਮੀਦ ਕਰੂੰਗੀ, ਹੋ ਸਕਦਾ ਤੁਸੀਂ ਇਹ ਕਹਾਣੀ ਪਹਿਲਾਂ ਸੁਣੀ ਹੋਵੇ, ਹੋ ਸਕਦਾ ਇਹ ਕਿਤਾਬ ਵੀ ਤੁਸੀਂ ਪੜ੍ਹੀ ਹੋਵੇ, ਕਿਉਂਕਿ ਇਹ ਕਿਸੇ ਨੇ ਆਪਣੀ ਜ਼ਿੰਦਗੀ ਦੇ ਉੱਪਰ ਸੱਚੀ ਲਾਈਫ ਸਟੋਰੀ ਲਿਖੀ ਹੈ। ਤੇ ਇਸ ਇਹ ਸਟੋਰੀ ਬਹੁਤ ਪੁਰਾਣੀ ਨਹੀਂ ਹੈ, ਇਹ ਅੱਜ ਤੋਂ ਕੋਈ ਬਸ ਅੱਠ ਦਸ ਸਾਲ ਪੁਰਾਣੀ ਕਹਾਣੀ ਹੈ। ਇਸ ਕਹਾਣੀ ਨੇ ਲੱਖਾਂ ਲੋਕਾਂ ਦੀ ਸੋਚ ਬਦਲੀ ਹੈ, ਲੱਖਾਂ ਲੋਕਾਂ ਦੇ ਅੰਦਰ ਜਿਉਣ ਦਾ ਜਜ਼ਬਾ ਦਿੱਤਾ, ਲੱਖਾਂ ਕੁੜੀਆਂ ਨੂੰ ਫਾਈਟ ਕਰਨ ਦੀ ਹਿੰਮਤ ਮਿਲੀ ਹੈ। ਇਹ ਕਹਾਣੀ ਮੈਂ ਬਹੁਤ ਜਲਦੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰੂੰਗੀ, ਕਿਉਂਕਿ ਪਰਸਨਲੀ ਮੈਨੂੰ ਬਹੁਤ ਚੰਗੀ ਲੱਗੀ, ਮੈਂ ਬਹੁਤ ਇਨਸਪਾਇਰ ਹੋਈ ਹਾਂ ਇਸ ਕਹਾਣੀ ਨੂੰ ਸੁਣ ਕੇ। ਤੇ ਇਸ ਕਹਾਣੀ ਨੂੰ ਮੈਂ ਦਸ ਵਾਰ ਪੜ੍ਹ ਚੁੱਕੀ ਹਾਂ, ਦਸ ਵਾਰ ਸੁਣ ਚੁੱਕੀ ਹਾਂ, ਤੇ ਹੁਣ ਮੈਂ ਇਸ ਨੂੰ ਇਹਨਾਂ ਪੰਨਿਆਂ ਦੇ ਉੱਪਰ ਉਤਾਰਿਆ। ਇਹ ਮੈਂ ਤੁਹਾਡੇ ਨਾਲ ਬਹੁਤ ਜਲਦੀ ਸ਼ੇਅਰ ਕਰੂੰਗੀ। ਉਮੀਦ ਕਰੂੰਗੀ ਤੁਸੀਂ ਇਸ ਤੋਂ ਬਹੁਤ ਵਧੀਆ ਸੇਧ ਲਓਗੇ, ਆਪਣੀ ਸੋਚ ਬਦਲੋਗੇ, ਬਹੁਤ ਸਾਰਿਆਂ ਦੇ ਜ਼ਿੰਦਗੀ ਦੇ ਵਿੱਚ ਸੁਧਾਰ ਲੈ ਕੇ ਆਊਗੀ। ਤੇ ਮਿਲਦੇ ਹਾਂ ਆਪਾਂ ਫੇਰ ਨਵੀਂ ਕਹਾਣੀ ਦੇ ਨਾਲ, ਨਵੀਂ ਗੱਲਬਾਤ ਦੇ ਨਾਲ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।